ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਤ੍ਰਵੈਣੀ ਕਲੱਬ ਦੇ ਵੱਲੋਂ ਤੀਆਂ ਦਾ ਵੀਹਵਾਂ ਮੇਲਾ ਕਰਵਾਇਆ ਗਿਆ ਤੇ ਮੇਲੇ ਦੇ ਸੰਚਾਲਕ ਡਾਕਟਰ ਅਮਰਜੀਤ ਕੌਰ ਕੋਟ ਫੱਤਾ, ਜਿਨ੍ਹਾਂ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਇਹ ਮੇਲਾ ਭੈਣਾਂ ਦੇ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ ਹੈ। ਇਸ ਮੇਲੇ ਦੇ ਵਿੱਚ ਵੱਡੇ ਪੱਧਰ ਤੇ ਭੈਣਾਂ ਸੱਭਿਆਚਾਰਕ ਪਹਿਰਾਵੇ ਦੇ ਵਿੱਚ ਤਿਆਰ ਹੋ ਕੇ ਪਹੁੰਚੀਆਂ, ਗਿੱਧਾ ਪਾ ਕੇ ਖੂਬ ਰੰਗ ਬੰਨਿਆ ਗਿਆ ਤੇ ਮੁੱਖ ਮਹਿਮਾਨ ਦੇ ਤੌਰ ਤੇ ਇੰਟਰਨੈਸ਼ਨਲ ਗਿੱਧਾ ਕੋਚ ਪਾਲ ਸਭਾਉ ਤੇ ਇਸ ਦੇ ਨਾਲ ਪ੍ਰਿੰਸੀਪਲ ਜਸਪਾਲ ਸਿੰਘ ਸਟੇਟ ਅਵਾਰਡੀ ਪਹੁੰਚੇ। ਪ੍ਰਿੰਸ- ਪ੍ਰਿੰਸੀਪਲ ਜਸਪਾਲ ਸਿੰਘ ਜੋ ਕਿ ਵਿਸ਼ੇਸ਼ ਤੌਰ ਤੇ ਭੈਣਾਂ ਦੇ ਲਈ ਸੰਧਾਰਾ ਲੈ ਕੇ ਆਏ ਤੇ ਇਸੇ ਦਰਮਿਆਨ ਸਟੇਜ ਦੇ ਉੱਪਰ ਸੰਧਾਰੇ ਦੇ ਸਮੇਂ ਜੋ ਗੀਤ ਗਾਇਆ ਗਿਆ, ਉਸ ਦੇ ਨਾਲ ਸਭ ਦੀਆਂ ਅੱਖਾਂ ਨਮ ਹੋ ਗਈਆਂ, ਕਿਉਂਕਿ ਗੀਤ ਐਨੇ ਵੈਰਾਗਮਈ ਤਰੀਕੇ ਦੇ ਨਾਲ ਗਾਇਆ ਗਿਆ ਕਿ ਕੁਝ ਸਮੇਂ ਦੇ ਲਈ ਸਾਰੇ ਹੀ ਚੁੱਪ ਹੋ ਗਏ। ਤੇ ਡਾਕਟਰ ਅਮਰਜੀਤ ਕੌਰ ਕੋਟ ਫੱਤਾ ਵੱਲੋਂ ਆਏ ਮਹਿਮਾਨਾਂ ਦਾ ਸਨਮਾਨ ਕੀਤਾ ਗਿਆ ਤੇ ਉਹਨਾਂ ਦਾ ਧੰਨਵਾਦ ਕੀਤਾ ਗਿਆ। ਉਧਰ ਪਾਲ ਸਮਾਉ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਗਿਆ ਕਿ ਇਸ ਤਰ੍ਹਾਂ ਦੀਆਂ ਤੀਆਂ ਸਾਨੂੰ ਮਨਾਉਣੀਆਂ ਚਾਹੀਦੀਆਂ ਨੇ ਤਾਂ ਕਿ ਸੱਭਿਆਚਾਰ ਜਿਉਂਦਾ ਰਹੇ। ਤੇ ਪ੍ਰਿੰਸੀਪਲ ਜਸਪਾਲ ਸਿੰਘ ਜਿਨ੍ਹਾਂ ਦਾ ਕਹਿਣਾ ਹੈ ਕਿ ਧੀਆਂ ਨੇ ਤਾਂ ਹੀ ਤੀਆਂ ਨੇ, ਇਸੇ ਤਰ੍ਹਾਂ ਦੇ ਤਿਉਹਾਰ ਦੇ ਵਿੱਚ ਹਰ ਉਮਰ ਦੀਆਂ ਧੀਆਂ ਭੈਣਾਂ ਆਪਣੇ ਚਾਅ ਤੇ ਸੱਧਰਾਂ ਪੂਰੇ ਕਰਦੀਆਂ ਨੇ, ਇਸ ਲਈ ਸਾਨੂੰ ਇਸ ਤਰ੍ਹਾਂ ਦੇ ਤਿਉਹਾਰ ਮਨਾਉਣੇ ਚਾਹੀਦੇ ਨੇ। ਡਾਕਟਰ ਅਮਰਜੀਤ ਕੋਟ ਫੱਤਾ ਵੱਲੋਂ ਸੰਸਥਾ ਦੇ ਸਹਿਯੋਗ ਨਾਲ ਪੌਦੇ ਵੰਡੇ ਗਏ ਤੇ ਕੁੱਖ ਅਤੇ ਰੁੱਖ ਨੂੰ ਬਚਾਉਣ ਦਾ ਸੰਦੇਸ਼ ਦਿੱਤਾ ਗਿਆ।
ਕੀ ਕਹਿਣਾ ਚਾਹੁੰਦੇ ਅੱਜ?
ਅੱਜ ਤ੍ਰਵੈਣੀ ਕਲੱਬ ਦਾ ਵੀਹਵਾਂ ਮੇਲਾ ਹੈ। ਹਰ ਸਾਲ ਇਹ ਸਾਉਣ ਦੇ ਮਹੀਨੇ ਵਿੱਚ ਤੀਜ ਮੇਲਾ ਕਰਵਾਇਆ ਜਾਂਦਾ ਹੈ, ਜਿਹਦੇ ਵਿੱਚ ਤ੍ਰਵੈਣੀ ਕਲੱਬ ਦੇ ਚਾਲੀ ਪੰਜਾਹ ਜਿਹੜੇ ਮੈਂਬਰਸ ਨੇ, ਉਹ ਪੂਰੇ ਪੁਰਜੋਰ ਇਸ ਕੰਮ ਦੇ ਲਈ ਮੈਨੂੰ ਸਹਿਯੋਗ ਦਿੰਦੇ ਨੇ। ਹਰ ਕੰਮ ਦੇ ਵਿੱਚ ਮੇਰੀ ਇਹ ਮੈਨੂੰ ਪੂਰਾ ਜਿੰਨਾ ਮੈਂ ਕਹਿ ਲਾਂ ਭਰਵਾਂ ਸਹਿਯੋਗ ਆ, ਕਿਉਂਕਿ ਮੈਂ ਇਕੱਲੀ ਇਹ ਮੇਲਾ ਨਹੀਂ ਲਵਾ ਸਕਦੀ, ਇਹਨਾਂ ਦੇ ਸਹਿਯੋਗ ਤੋਂ ਬਿਨਾਂ ਮੇਰਾ ਕੁਝ ਵੀ ਨਹੀਂ। ਦੂਜੇ ਨੰਬਰ ਤੇ ਇਹ ਹੈ ਵੀ ਇਸ ਜਿਹੜਾ ਤੀਜ ਮੇਲੇ ਦਾ ਇੱਕ ਮਨੋਰਥ ਹੈ ਵੀ ਅਸੀਂ ਆਪਣੀ ਅਲੋਪ ਹੋ ਚੁੱਕੀ ਵਿਰਾਸਤ ਨੂੰ ਸੰਭਾਲਣਾ। ਇਸੇ ਕਰਕੇ ਸਾਰੀਆਂ ਜਿਹੜੀਆਂ ਮੈਂਬਰਸ ਨੇ, ਉਹ ਇੱਕ ਵਧੀਆ ਸੁਨੇਹਾ ਦਿੰਦੀਆਂ। ਸਾਰੀਆਂ ਦੇਖੋ ਬੇਟੀਆਂ ਰਵਾਇਤੀ ਪਹਿਰਾਵੇ ਵਿੱਚ ਸੱਜ ਕੇ ਆਈਆਂ ਨੇ। ਜਦੋਂ ਸਟੇਜ ਤੇ ਅਸੀਂ ਇਹ ਪਹਿਰਾਵੇ 'ਚ ਦੇਖਦੇ, ਸਾਡੀਆਂ ਬੱਚੀਆਂ ਉਹ ਵੀ ਇਸ ਤਰ੍ਹਾਂ ਇਹਨਾਂ ਦੀ ਨਕਲ ਕਰਦੀਆਂ। ਇੱਕ ਸਾਡਾ ਮਿਸ਼ਨ ਹੈ ਵੀ ਕੁੱਖ ਤੇ ਰੁੱਖ ਨੂੰ ਸੰਭਾਲਿਆ ਜਾਵੇ। ਉਹਦੇ ਨਾਲ ਅਸੀਂ ਹਰ ਸਾਲ ਰੁੱਖ ਵੀ ਲਾਉਂਦੇ ਹਾਂ। ਅੱਜ ਵੀ ਉੱਥੇ ਬੂਟੇ ਨੇ, ਮੈਡੀਸਨ ਪਲਾਂਟਸ ਵੀ ਨੇ, ਦੂਸਰੇ ਵੀ ਨੇ, ਸ਼ਾਨਦਾਰ ਵੀ ਹੈ। ਸਾਰੇ ਅਸੀਂ ਬੇਨਤੀ ਕੀਤੀ ਹੈ ਵੀ ਇੱਕ ਇੱਕ ਬੂਟਾ ਲੈ ਕੇ ਜਾਓ, ਜਿੱਥੇ ਜਗ੍ਹਾ ਮਿਲਦੀ ਉੱਥੇ ਲਾਓ ਤੇ ਧੀਆਂ ਨੂੰ ਸੰਭਾਲੋ, ਕਿਉਂਕਿ ਜੇ ਰੁੱਖ ਹੋਣਗੇ ਤਾਂ ਪੀਂਘਾਂ ਪੈਣਗੀਆਂ, ਜੇ ਧੀਆਂ ਹੋਣਗੀਆਂ ਤਾਂ ਤੀਆਂ ਲੱਗਣਗੀਆਂ।
ਅੱਜ ਪ੍ਰਿੰਸੀਪਲ ਸਾਹਿਬ ਆਏ ਸੀਗੇ ਜੀ, ਦੇਸੀ ਜਿਹਾ ਝੋਲਾ ਦੇਖ ਕੇ ਤੁਸੀਂ ਵੀ ਭਾਵੁਕ ਹੋਏ, ਕੀ ਗੱਲ?
ਆਹ, ਮੇਰਾ ਵੀਰ ਹੈ, ਉਹ ਕੁੜੀਆਂ ਨੇ ਇੰਨੇ ਵੈਰਾਗ ਨਾਲ ਗਾਇਆ ਨਾ, ਮੇਰਾ ਵੀਰ ਸੰਧਾਰਾ ਲਿਆਇਆ, ਸੱਚਮੁੱਚ ਸਾਡੀਆਂ ਸਭ ਦੀਆਂ ਅੱਖਾਂ ਨਮ ਹੋ ਗਈਆਂ। ਉਹ ਦੇਸੀ ਝੋਲਾ ਨਹੀਂ, ਉਹ ਮੇਰੇ ਵੀਰ ਦਾ ਬਹੁਤ ਵੱਡਮੁੱਲਾ ਪਿਆਰ ਤੇ ਸਤਿਕਾਰ ਹੈ।
ਜਿਹੜਾ ਉਹ ਲੈ ਕੇ ਆਇਆ। ਪਹਿਲਾਂ ਸਾਡੇ ਘਰ ਦੇ ਇੱਕ ਖੇਸ, ਇੱਕ ਲੋਈ, ਇਹੋ ਜਿਹਾ ਕੁਛ ਦੇ ਕੇ ਜਾਂਦੇ, ਸਾਨੂੰ ਉਹ ਵੀ ਬੜਾ ਚੰਗਾ ਲੱਗਦਾ ਸੀ। ਸੋ ਅੱਜ ਕੱਲ੍ਹ ਮੈਂ ਕਹਿੰਦੀ ਹੁੰਦੀ ਹੈ, ਕਲਯੁ ਕਲਯੁੱਗ ਦੇ ਯੁੱਗ ਵਿੱਚ ਇਹੋ ਜਿਹੇ ਸਤਯੁਗੀ ਵੀਰ ਵੀ ਬੈਠੇ ਹੈ ਜਿਹੜੇ ਇੰਨੀ ਦੂਰ ਬੈਠੀਆਂ ਭੈਣਾਂ ਨੂੰ ਯਾਦ ਰੱਖਦੇ ਹੈ ਔਰ ਐਤਕੀ ਨਹੀਂ ਲੈ, ਹਰ ਸਾਲ ਸਾਨੂੰ ਸੰਧਾਰਾ ਲੈ ਕੇ ਆਉਂਦੇ ਨੇ।
ਕੌਣ ਕੌਣ ਪਹੁੰਚੇ ਸੀ ਵਿਸ਼ੇਸ਼ ਤੌਰ ਤੇ?
ਵਿਸ਼ੇਸ਼ ਤੌਰ ਤੇ ਅੱਜ ਪਾਲ ਸਮਾਉ, ਗਿੱਧਾ ਕੋਚ, ਇੰਟਰਨੈਸ਼ਨਲ ਕੋਚ ਨੇ ਉਹ, ਤੇ ਜਸਪਾਲ ਸਿੰਘ ਪ੍ਰਿੰਸੀਪਲ ਨੇ ਸਟੇਟ ਵਾਰਡਿੰਗ, ਉਹਨਾਂ ਦੇ ਮੈਡਮ ਵੀ ਨਾਲ ਆਏ ਨੇ। ਇਸ ਤੋਂ ਇਲਾਵਾ ਜਿਹੜੀ ਇੱਕ ਨਵੀਂ ਫਿਲਮ ਸ਼ੂਟ ਹੋਣ ਜਾ ਰਹੀ ਹੈ, ਉਹਨਾਂ ਦੇ ਸਾਰੇ ਕਲਾਕਾਰ, ਸਾਰੀ ਟੀਮ, ਜਿਨ੍ਹਾਂ ਵਿੱਚੋਂ ਕਾਕਾ ਸਤਨਾਮ ਢੀਂਡਸਾ ਸੀ, ਬੀਬਾ ਸੀਗੀ, ਚਰਨਜੀਤ ਬਰਾੜ, ਕਾਫੀ ਬੱਚੀਆਂ ਜਿਹੜੀਆਂ ਸਾਡੀਆਂ ਬਹੁਤ ਪਿਆਰੀਆਂ ਬੱਚੀਆਂ ਅੱਜ ਸਪੈਸ਼ਲ ਆਈਆਂ ਔਰ ਬੜਾ ਮੇਰੇ ਸਿਰ ਤੇ ਅਹਿਸਾਨ ਆ ਉਹਨਾਂ ਦਾ ਵੀ ਮੇਰੇ ਇੱਕ ਫੋਨ ਦੇ ਸੁਨੇਹੇ ਤੇ ਉਹ ਸਾਰੇ ਮੇਰੇ ਇਸ ਗਰੀਬ ਖਾਨੇ ਦੇ ਵਿੱਚ ਉਹਨਾਂ ਨੇ ਆ ਕੇ ਘਰ ਨੂੰ ਭਾਗ ਲਾਇਆ।
ਖੁਸ਼ੀ ਹੈ ਜੀ। ਕਹਿੰਦੇ ਧੀਆਂ ਤੇ ਧਰੇਕਾਂ ਹੁੰਦੀਆਂ ਰੌਣਕ ਵਿਹੜੇ ਦੀ। ਸੋ ਧੀਆਂ ਨੇ ਤਾਂ ਤੀਆਂ ਨੇ, ਜੇ ਧੀਆਂ ਨਹੀਂ ਤਾਂ ਇਹ ਰੌਣਕ ਮੇਲੇ ਜਿਹੜੇ ਨੇ ਅਧੂਰੇ ਨੇ। ਸੋ ਅਸੀਂ ਵਧਾਈ ਦਿੰਦੇ ਹਾਂ ਮੇਰੀ ਭੈਣ ਡਾਕਟਰ ਅਮਰਜੀਤ ਕੌਰ ਜੀ ਨੂੰ, ਪਵਿੱਤਰ ਕੌਰ ਜੀ ਨੂੰ, ਉਹਨਾਂ ਦੀ ਪੂਰੀ ਤ੍ਰਿਵੇਣੀ ਕਲੱਬ ਦੀ ਟੀਮ ਨੂੰ, ਜਿਨ੍ਹਾਂ ਨੇ ਇਹ ਜਿਹੜਾ ਉਪਰਾਲਾ ਪਿਛਲੇ ਵੀਹ ਸਾਲ ਤੋਂ ਇਹ ਜਿਹੜੇ ਰੀਤੀ ਰਿਵਾਜ, ਇਹ ਜਿਹੜੇ ਧੀਆਂ ਦੇ ਚਾਅ ਸੱਧਰਾਂ ਨੂੰ ਸੰਭਾਲ ਕੇ, ਔਰ ਮੈਂ ਦੇਖ ਰਿਹਾ ਸੀ ਕਿ ਅ, ਹਰ ਉਮਰ ਦੀ ਜਿਹੜੀ ਅ, ਬੇਟੀ ਹੈ, ਬੇਟੀ ਉਹ ਕਹਾਂਗਾ ਮੈਂ, ਭੈਣ ਹੈ, ਉਹ ਆਪਣੀਆਂ ਨਾ ਆਪਣੇ ਚਾਅ ਪੂਰੇ ਕਰ ਰਹੀ ਸੀ। ਸੋ ਇਸ ਕਰਕੇ ਇਹ ਜਿਹੜੀਆਂ ਤੀਆਂ ਲੱਗਣੀਆਂ ਬਹੁਤ ਜ਼ਰੂਰੀ ਨੇ। ਇੱਥੇ ਅਸੀਂ ਪੂਰਾ ਪਰਿਵਾਰ ਡਾਕਟਰ ਪ੍ਰਭਸ਼ਰਨ ਕੌਰ ਸਿੱਧੂ, ਜਿਹੜੇ ਸਾਡੇ ਗੁਰੂ ਮਾਂ ਨੇ ਸਾਰਿਆਂ ਦੇ, ਉਹਨਾਂ ਦੀ ਪੂਰੀ ਟੀਮ ਉਹਨਾਂ ਦੇ ਇੱਕ ਛੋਟੇ ਜਿਹੇ ਸੱਦੇ ਤੇ ਪਹੁੰਚੀ ਆ। ਭਾਵੇਂ ਉਹ ਅੱਜ ਕੈਨੇਡਾ ਬੈਠੇ ਨੇ, ਪਰ ਅਸੀਂ ਉਹਨਾਂ ਦੀ ਜਿਹੜੀ ਖੁਸ਼ਬੂ ਹੈ ਉਹ ਉਹ ਪੂਰੀ ਦੁਨੀਆ ਦੇ ਵਿੱਚ ਅਸੀਂ ਜਿਹੜਾ ਹੈ ਉਹ ਬਿਖਾਰਨ ਦਾ ਜਿਹੜਾ ਕੰਮ ਕਰ ਰਹੇ ਹਾਂ। ਔਰ ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਤੁਸੀਂ ਗੱਲ ਕਰ ਰਹੇ ਸੀ ਪਿੰਡਾਂ ਦੀ, ਕਿ ਪਿੰਡਾਂ ਦੇ ਵਿੱਚ ਇਹ ਕਿਉਂ ਨਹੀਂ ਹੈ, ਅੱਜ ਜਿਹੜਾ ਪਿੰਡ ਪਿੰਡ ਵੀ ਹੈ ਨਾ, ਅੱਜ ਸਾਡੇ ਪਿੰਡ ਜਿਹੜੇ ਨੇ ਉਹ ਸੱਖਣੇ ਹੋ ਰਹੇ ਨੇ, ਧੀਆਂ ਬੰਨੀਓ ਵੀ ਔਰ ਪੁੱਤਾਂ ਬੰਨੀਓ ਵੀ। ਅਸੀਂ ਉਹਨਾਂ ਨੂੰ ਜਹਾਜ਼ ਚਾੜ੍ਹ ਰਹੇ ਹਾਂ, ਇਹ ਤਰਾਸਦੀ ਹੈ ਸਾਡੇ ਲਈ। ਪਰ ਅੱਜ ਜਿਹੜੇ ਜਹਾਜ਼ ਚੜ੍ਹ ਕੇ ਵਿਦੇਸ਼ਾਂ ਦੇ ਵਿੱਚ ਚਲੇ ਗਏ, ਉਹਨਾਂ ਨੂੰ ਪੁੱਛਿਓ ਤੀਆਂ ਕੀ ਨੇ। ਅ ਮੇਰਾ ਵੀਰ ਪਾਲ ਤੁਹਾਨੂੰ ਦੱਸ ਰਿਹਾ ਕਿ ਉਹ ਜਿਹੜੇ ਬਜ਼ੁਰਗ ਨਾਲ ਚਲੇ ਜਾਂਦੇ ਨੇ, ਉਹ ਪਰਿਵਾਰ ਚਲੇ ਜਾਂਦੇ ਨੇ, ਉਹ ਕਿਵੇਂ ਫਿਰ ਇਹ ਤੀਆਂ ਨੂੰ, ਇਹ ਜਿਹੜੀਆਂ ਸੱਧਰਾਂ ਨੇ, ਇਹ ਜਿਹੜੇ ਅ, ਰਸਮੋ ਰਿਵਾਜ ਨੇ, ਇਹਨਾਂ ਨੂੰ ਕਿਵੇਂ ਯਾਦ ਕਰਦੇ ਨੇ। ਸੋ ਅਸੀਂ ਜਿਹੜਾ ਹੈ ਡਾਕਟਰ ਪ੍ਰਭਸ਼ਰਨ ਕੌਰ ਸਿੱਧੂ, ਸਾਡੇ ਗੁਰੂ ਮਾਂ, ਜਿਨ੍ਹਾਂ ਨੇ ਸਾਨੂੰ ਇਹ ਸੰਸਕਾਰ ਦਿੱਤੇ ਨੇ ਔਰ ਪਿਛਲੇ ਤੀਹ ਸਾਲ ਤੋਂ ਅਸੀਂ ਉਹਨਾਂ ਦੀ ਉਂਗਲ ਫੜ ਕੇ ਚੱਲ ਰਹੇ ਹਾਂ, ਔਰ ਪ੍ਰਮਾਤਮਾ ਉਹਨਾਂ ਨੂੰ ਲੰਮੀ ਉਮਰ ਬਖਸ਼ੇ ਔਰ ਜਿਹੜੇ ਇਹ ਨਰੋਆ ਸ- ਜਿਹੜਾ ਸੱਭਿਆਚਾਰ ਔਰ ਸਮਾਜ ਅਸੀਂ ਦੇਖਣ ਦੀ ਜਿਹੜਾ ਸੁਪਨਾ ਲਿਆ, ਉਹ ਅਸੀਂ ਪੂਰਾ ਕਰ ਸਕੀਏ। ਬਹੁਤ ਬਹੁਤ ਧੰਨਵਾਦ।
ਅੱਜ ਕੱਲ ਹਰ ਇੱਕ ਕਹਿੰਦਾ ਕਿ ਧੀ ਨਾ ਜੰਮੇ, ਨੂੰਹ ਜ਼ਰੂਰ ਆਵੇ, ਛਾਂ ਜ਼ਰੂਰ ਮਿਲੇ, ਪਰ ਦਰਖਤ ਅਸੀਂ ਨਹੀਂ ਲਾਉਣਾ, ਅਸੀਂ ਵੱਢ ਤਾਂ ਜ਼ਰੂਰ ਦੇਣਾ। ਕੀ ਕਹਿਣਾ?
ਸੋ ਮੈਂ ਦੱਸਣਾ ਚਾਹਾਂਗਾ ਜੀ ਕਿ ਮੈਂ ਇੱਕ ਸਕੂਲ ਦਾ ਪ੍ਰਿੰਸੀਪਲ ਹਾਂ, ਸਕੂਲ ਆਫ ਐਮੀਨੈਂਸ ਮੰਡੌਰ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ ਦਾ। ਸੋ ਮੈਂ ਹੈਡਮਾਸਟਰ ਸੀ। ਸੋ ਮੇਰਾ ਇੱਕ ਮਿਸ਼ਨ ਸੀ ਕਿ ਮੈਂ ਧੀਆਂ ਤੇ ਧਰੇਕਾਂ ਦੀ ਗੱਲ ਕਰੀ ਆ ਕਿ ਮੈਂ ਇਹ ਦਰਖਤ ਲਾਉਣੇ ਨੇ ਔਰ ਧੀਆਂ ਬਚਾਉਣੀਆਂ ਨੇ। ਰੱਬ ਨੇ ਮੈਨੂੰ, ਮੇਰੇ ਵਾਈਫ ਬੈਠੇ ਨੇ ਗੁਰਿੰਦਰ ਕੌਰ ਜੀ, ਤੇ ਉਹਨਾਂ ਨੂੰ ਪੁੱਛਿਓ ਕਿ ਮੈਂ ਜਦੋਂ ਮੇਰੇ ਦੂਜਾ ਬੇਟਾ ਹੋਇਆ, ਇਹ ਨਹੀਂ ਕਿ ਮੈਨੂੰ ਅਫਸੋਸ ਹੋਇਆ ਕਿ ਮੇਰੇ ਬੇਟਾ ਹੋਇਆ, ਪਰ ਮੈਨੂੰ ਕਿਤੇ ਨਾ ਕਿਤੇ ਮੇਰੀ ਧੀ, ਮੈਨੂੰ ਲੱਗਿਆ ਕਿ ਇੱਕ ਧੀ ਇੱਕ ਬੇਟਾ ਹੋਣਾ ਚਾਹੀਦਾ ਸੀ, ਪਰ ਉਹ ਵੀ ਜਿਹੜਾ ਹੈ ਰੱਬ ਨੇ ਮੇਰਾ ਪੂਰਾ ਕਰਤਾ। ਮੈਂ ਪਹਿਲਾਂ ਬॉयਜ਼ ਸਕੂਲ ਸੀ, ਜਦੋਂ ਮੈਂ ਹੈਡਮਾਸਟਰ ਬਣਿਆ ਤਾਂ ਕੋਐਡ ਸਕੂਲ ਦੇ ਵਿੱਚ ਮੈਂ ਕਿਹਾ ਇੰਨਾ ਸ਼ੁਕਰਾਨਾ ਕਰਿਆ ਕਿ ਵਾਹਿਗੁਰੂ ਤੂੰ ਮੈਨੂੰ ਧੀ ਨਹੀਂ ਦਿੱਤੀ, ਤੂੰ ਮੈਨੂੰ ਧੀਆਂ ਦੇਤੀਆਂ। ਸੋ ਹਜ਼ਾਰਾਂ ਧੀਆਂ ਅੱਜ ਪੜ੍ਹ ਗਈਆਂ ਸਾਡੇ ਤੋਂ, ਅੱਜ ਇੰਡਸਟਰੀ ਦੇ ਵਿੱਚ, ਅੱਜ ਕੋਈ ਪੀ ਐਚ ਡੀ ਕਰ ਗਈ, ਕੋਈ ਡਾਕਟਰ ਬਣ ਗਈ, ਕੋਈ ਕਿਤੇ ਚਲੀ ਗਈ ਧੀ। ਉਹ ਸਾਡੀਆਂ ਸਟੂਡੈਂਟ ਸਾਡਾ ਮਾਣ ਨੇ, ਉਹ ਮੇਰੀਆਂ ਧੀਆਂ ਨੇ। ਸੋ ਇਹ ਕਦੇ ਨਹੀਂ ਕਹਿਣਾ, ਅਸੀਂ ਸਮਾਜ ਦੇ ਵਿੱਚ ਇਹ ਹੋਕਾ ਲੈ ਕੇ ਲੱਖਾਂ ਧੀਆਂ ਨੂੰ, ਇਹ ਮੇਰਾ ਭਰਾ ਸਾਂਭ ਰਿਹਾ, ਸਾਡੀ ਪੂਰੀ ਟੀਮ ਸਾਂਭ ਰਹੀ ਆ, ਸਾਡੇ ਗੁਰੂ ਮਾਂ ਸਾਨੂੰ ਉਹ ਸੰਸਕਾਰ ਦੇ ਰਹੇ ਨੇ ਡਾਕਟਰ ਪ੍ਰਭਸ਼ਰਨ ਕੌਰ ਸਿੱਧੂ ਕਿ ਧੀਆਂ ਸਾਂਭਣੀਆਂ ਨੇ ਪੁੱਤ, ਜੇ ਧੀਆਂ ਸਾਂਭੋਗੇ ਤਾਂ ਸਮਾਜ ਸਾਂਭਿਆ ਜਾਊਗਾ, ਨਹੀਂ ਇਹ ਸਮਾਜ ਗਰਕ ਜਾਊਗਾ। Thank you.
ਤੁਸੀਂ ਸੰਧਾਰਾ ਲੈ ਕੇ ਆਏ ਹੋ, ਕੀ ਮਹੱਤਵ ਸੰਧਾਰੇ?
ਹਾਂਜੀ, ਸੰਧਾਰਾ ਇੱਕ ਭਰਾ ਦੀਆਂ ਸੱਧਰਾਂ ਨੇ, ਇੱਕ ਭੈਣ ਦੀ ਉਡੀਕ ਆ। ਸੋ ਤੁਸੀਂ ਦੇਖਿਆ ਹੋਊਗਾ ਮੈਂ ਕੋਈ ਉਹ ਨਹੀਂ ਕਰਿਆ ਕਿ ਬਹੁਤ ਵੱਡਾ ਮੈਂ ਸਜਾ ਕੇ ਮੈਂ ਨਾ ਉਹ ਵੀ ਲਿਆ ਸਕਦਾ ਸੀ ਟੋਕਰੀ ਵੀ, ਮਹਾਰਾਜ ਨੇ ਸਮਰੱਥਾ ਬਖਸ਼ੀ। ਨਹੀਂ, ਮੈਂ ਇੱਕ ਨਿਮਾਣਾ ਜਾਂ ਇੱਕ ਗਰੀਬ ਜਿਹਾ ਭਰਾ ਹੋ ਕੇ ਇੱਕ ਦੇਸੀ ਜਿਹੇ ਝੋਲੇ 'ਚ, ਤੁਸੀਂ ਦੇਖਿਆ ਹੋਊਗਾ ਉਹ ਝੋਲਾ ਦੇਖੋ, ਉਹਦੇ ਤੇ ਪੈਂਤੀ ਲਿਖੀ ਹੋਈ ਆ, ਊੜਾ ਆੜਾ ਲਿਖਿਆ ਹੋਇਆ, ਇੱਕ ਦੇਸੀ ਬਿਲਕੁਲ ਖੱਦਰ ਦਾ ਝੋਲਾ, ਉਹਦੇ 'ਚ ਬਿਸਕਿਟ, ਉਹਦੇ 'ਚ ਮੱਠੀਆਂ, ਉਹਦੇ 'ਚ ਕੇਲੇ, ਸਿਰਫ ਉਹ ਉਹਦੇ 'ਚ ਇੰਨਾ ਪਿਆਰ ਆ। ਉਹਦੇ 'ਚ ਇਹ ਨਹੀਂ ਕਿ ਮੈਂ ਉਹਦੇ 'ਚ ਬਹੁਤ ਮਹਿੰਗੀਆਂ ਚੀਜ਼ਾਂ ਪਾ ਕੇ ਲਿਆਇਆ, ਪਰ ਨਹੀਂ, ਉਹ ਮੇਰੀਆਂ ਭਰਾ ਮੇਰੀ ਮੇਰੀਆਂ ਭੈਣਾਂ ਉਡੀਕ ਰਹੀਆਂ ਸੀ ਮੇਰਾ ਭਰਾ ਆਊਗਾ ਲੈ ਕੇ। ਪਿਛਲੇ ਵਾਰੀ ਤੁਹਾਨੂੰ ਬੜਾ ਇੱਕ ਮੈਨੂੰ ਲੱਗਿਆ ਮੈਨੂੰ ਲੱਗਿਆ ਵੀ ਦੋਏ ਭੈਣਾਂ ਨੇ ਮੇਰੀਆਂ, ਕਿਉਂਕਿ ਵੀ ਇੱਥੇ ਦੋ ਨੇ, ਇੱਕ ਕਿਤੇ ਹੋਰ ਆ, ਮੈਨੂੰ ਐ ਨਹੀਂ ਪਤਾ ਸੀ। ਉਹ ਤੀਜੀ ਵੀ ਉਰੇ, ਮੈਂ ਦੋ ਲਈ ਸੰਧਾਰਾ ਲਿਆ, ਤੀਜੀ ਲੜ ਪਈ। ਸੋ ਇਸ ਵਾਰੀ ਮੈਂ ਪਹਿਲਾਂ ਹੀ ਭੈਣ ਜੀ ਨੂੰ ਕਿਹਾ ਵੀ ਸਭ ਤੋਂ ਪਹਿਲਾਂ ਭਰਾਵਾ ਉਹਨੂੰ ਦਈਏ ਸੰਧਾਰਾ। ਸੋ ਉਹ ਸੰਧਾਰਾ ਇੱਕ ਭੈਣ ਦੀਆਂ ਸੱਧਰਾਂ ਨੇ, ਤੁਸੀਂ ਦੇਖਿਆ ਇਮੋਸ਼ਨਲ ਹੋ ਗਿਆ ਸੀ ਸਾਰਾ ਕੁਝ। ਭਰਾ ਮੇਰਾ ਹਜ਼ਾਰਾਂ ਧੀਆਂ ਨੂੰ ਘਰ ਜਾ ਕੇ, ਜਿਹੜੀਆਂ ਧੀਆਂ ਨਹੀਂ ਪਹੁੰਚਦੀਆਂ ਨਾ, ਤਾਂ ਉਹਨਾਂ ਦੇ ਘਰ ਜਾ ਕੇ ਪੂਰੀ ਟੀਮ ਪਾਲ ਸਿੰਘ ਸਮਾਓ ਦੀ, ਸਾਡਾ ਪੂਰਾ ਪਰਿਵਾਰ ਉਹਨਾਂ ਦੇ ਘਰ ਤੱਕ ਸੰਧਾਰਾ ਪਹੁੰਚਾਉਂਦਾ। ਇਹ ਅਸੀਂ ਨਹੀਂ ਪਹੁੰਚਾਉਂਦੇ, ਅਸੀਂ ਤਾਂ ਗੁਰੂ ਦੇ ਕੂਕਰ ਹਾਂ, ਉਸ ਅਕਾਲ ਪੁਰਖ ਦੇ ਬਾਬੇ ਨਾਨਕ ਦੇ ਬੱਚੇ ਹਾਂ ਅਸੀਂ। ਉਹਨਾਂ ਨੇ ਸਾਡੀ ਡਿਊਟੀ ਲਾਈ ਆ, ਕਿਉਂਕਿ ਤਿਸ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਉਸ ਪਾਤਸ਼ਾਹ ਨੇ ਕਿਹਾ ਮੇਰੇ ਨੇ, ਜਿਹਨੇ ਇਹ ਗੱਲ ਕਹੀ ਆ, ਔਰ ਉਹਨਾਂ ਦਾ ਅਸੀਂ ਸਤਿਕਾਰ ਕਰਦੇ ਹਾਂ। ਉਹਨਾਂ ਨੇ ਸਾਨੂੰ ਧੀਆਂ ਸਾਂਭਣ ਦਾ ਸੰਦੇਸ਼ ਦਿੱਤਾ, ਔਰ ਅਸੀਂ ਜਿੰਨੀ ਦੇਰ ਜੀਵਾਂਗੇ ਇਹ ਧੀਆਂ ਦੇ ਨਾਲ ਹੀ ਜੀਵਾਂਗੇ, ਔਰ ਪਰਮਾਤਮਾ ਸੇਵਾ ਸਾਨੂੰ ਬਖਸ਼ੇ। ਸਾਨੂੰ ਕੁਝ ਨਹੀਂ ਚਾਹੀਦਾ, ਸਿਰਫ ਇਹ ਧੀਆਂ ਦੀ ਸੇਵਾ ਚਾਹੀਦੀ।
ਬਠਿੰਡੇ ਪਹੁੰਚੇ ਹੋ ਤੀਆਂ ਨੂੰ ਤਿਉਹਾਰ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਚੰਗਾ ਲੱਗਿਆ ਜੀ, ਅ, ਜੋ ਅ, ਤ੍ਰਵੈਣੀ ਕਲੱਬ ਵੱਲੋਂ ਇਹ ਤੀਆਂ ਕਰਾਈਆਂ ਗਈਆਂ ਨੇ। ਬਹੁਤ ਬਹੁਤ ਸੋਹਣੀਆਂ ਤੀਆਂ, ਅ, ਇੱਥੇ ਹਰ ਵਾਰੀ ਅ, ਅੱਛੀਆਂ ਤੀਆਂ ਦਾ ਪ੍ਰਬੰਧ ਹੁੰਦਾ। ਪਰ ਅੱਜ ਤਾਂ ਤੁਸੀਂ ਵੇਖਿਆ ਜਦੋਂ ਹੀ ਮੈਂ ਆਇਆ ਇੱਥੇ ਤੇ ਮੀਂਹ ਜ਼ੋਰਾਂ ਦੇ ਉੱਤੇ ਸੀਗੇ। ਇੰਨੇ ਮੀਂਹ ਦੇ ਬਾਵਜੂਦ ਵੀ ਕੁੜੀਆਂ ਉੱਥੋਂ ਨਹੀਂ ਉੱਠੀਆਂ, ਹਨਾ। ਉਹਨਾਂ ਦੇ ਅੰਦਰ ਕਿੰਨਾ ਚਾਅ ਸੀ, ਕਿੰਨਾ ਉਹਨਾਂ ਦੇ ਅੰਦਰ ਦਾ ਜਿਹੜਾ ਗੁੱਭ ਘਬਾਟ ਸੀ ਬਾਹਰ ਨਿਕਲ ਰਿਹਾ ਸੀ। ਕੁੜੀਆਂ, ਮੈਂ ਗੀਤ ਗਾਇਆ, ਰੋ ਰੋ ਵੀ ਰਹੀਆਂ ਸੀਗੀਆਂ, ਉਸ ਤੋਂ ਬਾਅਦ ਉਹ ਖੁੱਲ੍ਹ ਕੇ ਨੱਚੀਆਂ ਵੀ ਨੇ। ਤੋ ਸਾਡਾ ਮਕਸਦ ਇਹੀ ਹੈ ਵੀ ਸਾਡੀਆਂ ਭੈਣਾਂ ਨੂੰ ਖੁੱਲ੍ਹ ਕੇ ਉਹਨਾਂ ਦੇ ਚਾਵਾਂ ਦੇ ਨਾਲ ਖੇਡਣ ਦਿਓ, ਹਨਾ, ਉਹ ਜੋ ਉਹਨਾਂ ਦੇ ਹਾਵ ਭਾਵ ਉਹਨਾਂ ਨੂੰ ਬਾਹਰ ਕੱਢਣ ਦਿਓ, ਹਨਾ। ਤੇ ਇਹ ਪੰਜਾਬ ਦਾ ਇੱਕ ਬੜਾ ਹੀ ਰੰਗੀਨ ਦ੍ਰਿਸ਼ ਹੈ ਸਾਵਣ ਦਾ ਮਹੀਨਾ, ਤੇ ਉਹ ਸਾਡੀਆਂ ਮਾਵਾਂ, ਭੈਣਾਂ, ਧੀਆਂ ਸਾਡੀਆਂ ਇਹਨਾਂ ਇਹੋ ਜਿਹੇ ਪਿੜਾਂ ਦੇ ਵਿੱਚ ਜੁੜਦੀਆਂ ਨੇ ਤਾਂ ਬਹੁਤ ਚੰਗਾ ਲੱਗਦਾ। ਅਸਲ ਰਵਾਇਤੀ ਸਾਡੀ ਇਹ ਆ, ਇਹਨਾਂ ਤੀਆਂ ਦਾ ਮਤਲਬ ਇਹ ਹੁੰਦਾ ਵੀ ਸਾਡੀਆਂ ਉਹਨਾਂ ਵਿਛੜੀਆਂ ਤੇ ਟੁੱਟੀਆਂ ਹੋਈਆਂ ਭੈਣਾਂ ਨੂੰ ਦੁਬਾਰਾ ਜੋੜਨਾ, ਦੁਬਾਰਾ ਉਹਨਾਂ ਨੂੰ ਪੇਕੇ ਦੇ ਪੇਕੇ ਵੱਲ ਬੁਲਾਉਣਾ। ਬਹੁਤੀਆਂ ਧੀਆਂ ਹੀ ਹੁੰਦੀਆਂ ਜਿਨ੍ਹਾਂ ਦੇ ਪੇਕੇ ਛੁੱਟ ਜਾਂਦੇ ਨੇ, ਜਿਨ੍ਹਾਂ ਦੇ ਸਿਰ ਤੇ ਕੋਈ ਮਾਂ ਬਾਪ ਨਹੀਂ ਹੁੰਦਾ। ਸੋ ਇਹ ਜੇ ਉਪਰਾਲਿਆਂ ਦੇ ਨਾਲ ਉਹਨਾਂ ਨੂੰ ਦੁਬਾਰਾ ਆਪਣੇ ਪੇਕੇ ਘਰ ਆਉਣ ਦਾ ਮੌਕਾ ਮਿਲਦਾ ਤੇ ਉਹਨਾਂ ਦੇ ਅੰਦਰਲੇ ਜਿਹੜੇ ਗੁਬਾਰ ਨੇ ਉਹਨਾਂ ਨੂੰ ਕੱਢਣ ਦਾ ਮੌਕਾ ਮਿਲਦਾ, ਕਿਉਂਕਿ ਅਸੀਂ ਅੱਜ ਦੀ ਜ਼ਿੰਦਗੀ ਦੇ ਵਿੱਚ, ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਅਸੀਂ ਬਹੁਤ ਸਾਰੇ ਤਣਾਵਾਂ ਵਿੱਚ ਰਹਿੰਦੇ ਹਾਂ। ਹਰ ਘਰ ਦੀ ਕਹਾਣੀ ਹੈ। ਇਹ ਇੱਕ ਐਸਾ ਪਲ ਹੁੰਦਾ ਸਾਵਨ ਮਹੀਨਾ, ਗੁਰੂ ਨਾਨਕ ਦੇਵ ਜੀ ਵੀ ਇਹਦੇ ਬਾਰੇ ਜ਼ਿਕਰ ਕਰਕੇ ਗਏ ਨੇ, ਭਾਈ ਵੀਰ ਸਿੰਘ ਵੀ ਨੇ ਵੀ ਆਪਣੀ ਕਵਿਤਾਵਾਂ ਦੇ ਵਿੱਚ ਜ਼ਿਕਰ ਰਿਹਾ, ਮੋਹਰੀ ਰੁਣਝੁਣ ਲਾਇਆ ਭੈਣੋ ਸਾਵਣ ਆਇਆ, ਹਨਾ। ਸੋ ਸਾਵਨ ਮਹੀਨਾ ਸਾਡੇ ਪੰਜਾਬ ਦਾ ਬੜਾ ਹੀ ਰੰਗੀਨ ਤੇ ਹਰਿਆ ਭਰਿਆ ਮਹੀਨਾ ਹੁੰਦਾ, ਜਿਹਦੇ ਵਿੱਚ ਮੱਝਾਂ ਨੂੰ ਸੂਏ ਪੈਂਦੇ ਨੇ, ਘਰ ਘਰ ਦੁੱਧ ਹੁੰਦਾ ਪਿੰਡਾਂ ਦੇ ਵਿੱਚ, ਖੀਰ ਪੂੜੇ ਬਣਦੇ ਨੇ, ਖੀਰਾਂ ਬਣਦੀਆਂ ਨੇ, ਪੂੜੇ ਬਣਦੇ ਨੇ, ਯਾਨੀ ਕਿ ਇੱਕ ਪੰਜਾਬ ਦੇ ਵਿੱਚ ਸਭ ਤੋਂ, ਜਿਹਨੂੰ ਕਹਿ ਦਈਏ ਆਪਾਂ, ਸਭ ਤੋਂ ਰੰਗੀਨ ਤੇ ਹਰਿਆਲੀ ਵਾਲਾ ਇਹ ਮਹੀਨਾ ਹੁੰਦਾ। ਇਹ ਸਾਰੇ ਹਰ ਇੱਕ ਤਿੱਥਾਂ ਦੇ ਤਿਉਹਾਰਾਂ ਤੋਂ ਬਿਹਤਰੀਨ ਸਾਉਣ ਦੇ ਮਹੀਨੇ ਨੂੰ ਮੰਨਿਆ ਗਿਆ। ਸੋ ਸਾਡੀ ਬੜੀ ਕੋਸ਼ਿਸ਼ ਸੀਗੀ ਵੀ ਇਹਨਾਂ ਸਾਉਣ ਦੇ ਮਹੀਨੇ ਨੂੰ ਦੁਬਾਰਾ ਪਿੰਡਾਂ ਦੇ ਵਿੱਚ ਉਸੇ ਤਰ੍ਹਾਂ ਰੌਣਕਾਂ ਨੇ ਪਿੰਡਾਂ ਦੀਆਂ ਜੂਹਾਂ ਦੇ ਵਿੱਚ, ਪਿੰਡਾਂ ਦੀਆਂ ਤਰਵੈਣੀਆਂ ਦੇ ਵਿੱਚ ਲੱਗਣ। ਅਸੀਂ ਦੋ ਹਜ਼ਾਰ ਦੇ ਵਿੱਚ ਇੱਕ ਕਦਮ ਚੱਕਿਆ ਸੀ, ਅੱਜ ਉਸ ਕਦਮ ਦੇ ਵਿੱਚ ਅਸੀਂ ਬਿਲਕੁਲ ਸਫਲ ਹੋਏ ਹਾਂ। ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਇਹ ਤੀਆਂ ਜੁੜ ਰਹੀਆਂ ਨੇਗੀਆਂ, ਵਿਦੇਸ਼ਾਂ ਦੇ ਵਿੱਚ ਤਾਂ ਇੱਕ ਸੌ ਇੱਕ ਪਰਸੈਂਟ ਜਿਹੜੀਆਂ ਇਹ ਤੀਆਂ ਲੱਗ ਰਹੀਆਂ ਨੇਗੀਆਂ। ਸੋ ਸਾਡੀਆਂ ਮਾਵਾਂ ਭੈਣਾਂ ਸਾਰੀਆਂ ਇਕੱਠੀਆਂ ਹੋ ਕੇ ਰਲ ਮਿਲ ਕੇ ਆਈ ਆਪਸੀ ਭਾਈਚਾਰਕ ਦੀ ਜਿਹੜੀ ਸਾਂਝ ਆ, ਉਹਦੀ ਮਹਿਕ ਆ, ਹਰ ਇੱਕ ਚੀਜ਼ ਤੋਂ ਉੱਪਰ ਉੱਠ ਕੇ, ਧਰਮਾਂ ਤੋਂ, ਰਾਜਨੀਤੀ ਤੋਂ, ਜਾਤ ਪਾਤ ਤੋਂ, ਹਰ ਚੀਜ਼ ਤੋਂ ਉੱਪਰ ਉੱਠ ਕੇ ਇੱਕ ਮੰਚ ਥੱਲੇ ਸਾਡੀਆਂ ਧੀਆਂ ਨੇ ਜਿਹੜੀਆਂ ਇਕੱਠੀਆਂ ਹੋ ਕੇ ਆਪਣੇ ਦਿਲ ਦੀਆਂ ਗੱਲਾਂ ਕਰਦੀਆਂ ਨੇ, ਆਪਣੇ ਮਨ ਦੇ ਚਾਵਾਂ ਨਾਲ ਖੇਡਦੀਆਂ ਨੇ, ਤਾਂ ਬਹੁਤ ਚੰਗਾ ਲੱਗਦਾ ਸੀ।
ਅਲੋਪ ਹੋ ਰਹੀ ਜਿਹੜੀ ਵਿਰਾਸਤ ਸੀਗੀ, ਇਹਨੂੰ ਤੁਸੀਂ ਸਾਂਭਣ ਦੀ ਕੋਸ਼ਿਸ਼ ਕੀਤੀ ਹੈ। ਪਰ ਪਿੰਡਾਂ 'ਚ ਦੇਖੀ ਤਾਂ ਜਮਾ ਖਤਮ ਹੀ ਹੋ ਗਿਆ ਇੱਕ ਕਿਸਮ ਦਾ, ਪਰ ਸ਼ਹਿਰਾਂ 'ਚ ਹਜੇ ਫੇਰ ਵੀ ਹੈ ਵੀ ਇੱਕ ਅੱਧਾ ਦਿਨ ਜਿਹੜੇ ਮਨਾਏ ਜਾਂਦੇ, ਉਹ ਵੀ ਡੀਜੇ ਤੇ ਚੱਲ ਪਏ। ਤੁਸੀਂ ਕੀ ਕਹਿਣਾ ਚਾਹੋਗੇ?
ਸੋ ਪਿੰਡਾਂ ਦੇ ਵਿੱਚ ਨਾ ਬਹੁਤ ਸਾਰੀਆਂ ਪ੍ਰੋਬਲਮਾਂ ਹੁੰਦੀਆਂ ਨੇਗੀਆਂ, ਕਿਉਂਕਿ ਪਿੰਡਾਂ ਦੇ ਵਿੱਚ ਓਨੀ ਕੁੜੀਆਂ ਨੂੰ ਇਜਾਜ਼ਤ ਨਹੀਂ ਦਿੱਤੀ ਜਾਂਦੀ। ਫਿਰ ਵੀ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਉਹ ਰੂੜੀਵਾਦੀ ਸੋਚ ਕਹਿ ਲਓ ਜਾਂ ਨੈਰੋ ਮਾਈਂਡਡ ਸੋਚ ਕਹਿ ਲਓ, ਲੋਕਾਂ ਦੀ ਅਜੇ ਵੀ ਬਣੀ ਹੋਈ ਆ। ਉਹ ਸਾਡੀਆਂ ਧੀਆਂ ਨੂੰ ਬਾਹਰ ਕੱਢਣ ਦੇ ਲਈ ਰਾਜ਼ੀ ਨਹੀਂ ਹੁੰਦੇ। ਪਰ ਅੱਜ ਦੇ ਜ਼ਮਾਨੇ ਵਿੱਚ ਮੈਨੂੰ ਲੱਗਦਾ ਗਾ ਵੀ ਸਾਨੂੰ, ਅਸੀਂ ਇੰਨਾ ਪੜ੍ਹ ਲਿਖ ਗਏ ਹਾਂ, ਅਸੀਂ ਕਿਹੜੀ ਸਦੀ ਦੇ ਵਿੱਚ ਚੱਲ ਰਹੇ ਹਾਂ, ਸਾਨੂੰ ਆਪਣੀ ਉਹ ਸੋਚ ਨੂੰ ਛੱਡ ਕੇ ਸਾਨੂੰ ਇਹਨਾਂ ਧੀਆਂ ਦੇ ਲਈ ਬਹੁਤ ਸਾਰੇ ਉਪਰਾਲੇ ਕਰ ਰਹੇ। ਜਿਵੇਂ ਅਸੀਂ ਸਾਡੇ ਪਿੰਡ ਸਮਾਉਂ ਦੀਆਂ ਤੀਆਂ ਪੂਰੇ ਵਿਸ਼ਵ ਦੇ ਵਿੱਚ ਪ੍ਰਸਿੱਧ ਨੇ, ਉੱਥੇ ਬਾਰਾਂ ਮੁਲਕਾਂ ਤੋਂ ਕੁੜੀਆਂ ਆਉਂਦੀਆਂ ਨੇ, ਆਲੇ ਦੁਆਲੇ ਦੀਆਂ ਬਹੁਤ, ਔਰ ਤੇਰਾਂ ਦਿਨ ਤੀਆਂ ਲੱਗਦੀਆਂ ਨੇ ਬਹੁਤ ਅੱਛੀਆਂ। ਤੇ ਉੱਥੋਂ ਸੇਧ ਲੈ ਲੈ ਕੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਤੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਤੀਆਂ ਨੇ ਬਹੁਤ ਭਾਰੀ ਭਰਦੀਆਂ ਨੇਗੀਆਂ ਤੇ ਮੈਨੂੰ ਲੱਗਦਾ ਗਾ ਵੀ ਇਹਨੂੰ ਜਾਗ ਲੱਗ ਚੁੱਕੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਪੰਜਾਬ ਆ ਜਿਹੜਾ ਮੁਰ ਮੁੜ ਹਰਾ ਭਰਾ ਜ਼ਰੂਰ ਹੋਵੇਗਾ ਜੀ।
ਜਿਵੇਂ ਸੰਧਾਰਾ ਹੁੰਦਾ ਸੀਗਾ ਜੀ, ਅੱਜ ਕੱਲ੍ਹ ਦੇ ਪਨੀਰ ਨੂੰ ਸੰਧਾਰੇ ਬਾਰੇ ਪਤਾ ਨਹੀਂ, ਤੁਸੀਂ ਸੰਧਾਰੇ ਲੈ ਕੇ ਆਏ, ਪ੍ਰਿੰਸੀਪਲ ਸਾਹਿਬ ਲੈ ਕੇ ਆਏ, ਕੀ ਕਹਿਣਾ ਚਾਹੋਗੇ ਵੀ ਇਹਦੇ ਚ ਹੁੰਦਾ ਕੀ ਸੀਗਾ?
ਦੇਖੋ, ਸੰਧਾਰਾ ਸ਼ਬਦ ਹੀ ਬਹੁਤ ਵੱਡਾ ਗਾ। ਇੱਕ ਧੀ ਨੂੰ ਜਦੋਂ ਸੰਧਾਰਾ ਮਿਲਦਾ ਨਾ, ਉਹ ਕਿ ਕਿਤੇ ਪਦਮ ਸ੍ਰੀ ਅਵਾਰਡ ਤੋਂ ਵੀ ਉੱਪਰ ਦੀ ਹੁੰਦਾ, ਹਨਾ। ਉਹ ਸੰਧਾਰੇ ਦੇ ਵਿੱਚ ਆਪਣੀ ਹੈਸੀਅਤ ਦੇ ਅਨੁਸਾਰ, ਆਪਣੇ ਘਰ ਦੀ ਕੰਡੀਸ਼ਨ ਦੇ ਅਨੁਸਾਰ ਚੰਗੇ ਘਰਾਣੇ ਉਹਦੇ ਵਿੱਚ ਪਕਵਾਨ ਪਾ ਦਿੰਦੇ ਸੀ, ਸੂਟ ਦੇ ਦਿੰਦੇ ਸੀ ਕੁੜੀਆਂ ਨੂੰ, ਗਹਿਣੇ ਗੱਟੇ ਵੀ ਪਾ ਦਿੰਦੇ ਹੁੰਦੇ ਸੀ, ਹਰ ਤਰ੍ਹਾਂ ਦੀ ਹੁੰਦੀ ਸੀ। ਜਿਹੜੇ ਨੋਰਮਲ ਘਰ ਹੁੰਦੇ ਨੇ ਕਿ ਉਹ ਉਹਦੇ ਵਿੱਚ ਮੱਠੀਆਂ, ਗੁਲਗੁਲੇ, ਬਿਸਕੁਟ ਪਾ ਦਿੰਦੇ ਨੇ ਤੇ ਆਪਣੇ ਬੱਚੇ ਨੂੰ ਆਪਣੀ ਹੈਸੀਅਤ ਦੇ ਅਨੁਸਾਰ ਸੂਟ ਦੇ ਦਿੰਦੇ ਨੇ, ਫਰੂਟ ਦੇ ਦਿੰਦੇ ਨੇ। ਸੰਧਾਰੇ ਦੀ ਕੋਈ ਕੀਮਤ ਨਹੀਂ। ਉਹ ਇੱਕ ਝੋਪੜੀ 'ਚ ਰਹਿਣ ਵਾਲੀ ਬੱਚੀ ਦੇ ਲਈ ਵੀ ਉਹ ਸੰਧਾਰਾ ਬਹੁਤ ਵੱਡਾ ਤੋਹਫਾ ਹੈ, ਇੱਕ ਮਹਿਲਾਂ ਵਿੱਚ ਰਹਿਣ ਵਾਲੀ ਧੀ ਦੇ ਲਈ ਵੀ ਉਹ ਤੋ ਉਹ ਸੰਧਾਰਾ ਬਹੁਤ ਵੱਡਾ, ਕਿਉਂਕਿ ਉਹ ਸੰਧਾਰੇ ਦੇ ਵਿੱਚ ਇਕੱਲੇ ਬਿਸਕੁਟ, ਮੱਠੀਆਂ, ਗੁਲਗੁਲੇ, ਗਹਿਣੇ ਗੱਟੇ ਜਾਂ ਇਕੱਲੇ ਸੂਟਾਂ ਨਾਲ ਸੰਬੰਧ ਨਹੀਂ। ਉਹ ਪੀਪੇ ਦਾ ਜਦੋਂ ਢੱਕਣ ਖੁੱਲ੍ਹਦਾ ਨਾ, ਉਹਦੇ ਚਾਰੀਆਂ ਦਿਸ਼ਾਵਾਂ ਦੇ ਵਿੱਚ ਕਿਤੇ ਉਹਨੂੰ ਆਪਣਾ ਬਾਪ ਨਜ਼ਰ ਆਉਂਦਾ, ਕਿਤੇ ਉਹਨੂੰ ਆਪਣੀ ਮਾਂ ਨਜ਼ਰ ਆਉਂਦੀ ਹੈ, ਕਿਤੇ ਉਹਨੂੰ ਆਪਣੀ ਭਰਜਾਈ, ਕਿਤੇ ਭਰਾ, ਵਿਚਕਾਰਲੇ ਹਿੱਸੇ ਦੇ ਵਿੱਚ ਉਹਨੂੰ ਆਪਣਾ ਬਿਤਾਇਆ ਪੱਚੀ ਸਾਲਾਂ ਦਾ ਉਹ ਜੀਵਨ ਜਿਹੜਾ ਉਹਨੇ ਆਪਣੇ ਪੇਕੇ ਘਰ ਬਿਤਾਇਆ ਹੁੰਦਾ, ਭੈਣ ਭਰਾਵਾਂ ਦੀਆਂ ਗਾਲਾਂ, ਮਾਂ ਬਾਪ ਦੀਆਂ ਉਹ ਝਿੜਕਾਂ ਤੇ ਮਾਂ ਨਾਲ ਪਿਆਰ, ਹੱਸਣਾ ਖੇਡਣਾ, ਬੜਾ ਕੁਛ, ਬੜੀਆਂ ਸੱਧਰਾਂ ਉਸ ਸੰਧਾਰੇ ਦੇ ਵਿੱਚ ਰੁਕੇ ਹੁੰਦੇ ਨੇ। ਇਸ ਕਰਕੇ ਹਰ ਧੀ ਦੀ ਇੱਛਾ ਹੁੰਦੀ ਹੈ ਵੀ ਮੈਨੂੰ ਸੰਧਾਰਾ ਮਿਲੇ। ਇੱਕ ਗੱਲ ਮੈਂ ਇੱਥੇ ਹੋਰ ਕਹਿਣਾ ਚਾਹੁੰਦਾ, ਮੈਂ ਹਰ ਜਗ੍ਹਾ ਬੋਲਦਾ, ਜਿਹੜਾ ਸੰਧਾਰਾ ਗਾ ਉਹ ਕਿਸੇ ਲੋੜਵੰਦ ਧੀ ਨੂੰ ਨਹੀਂ ਦਿੱਤਾ ਜਾਂਦਾ ਜਾਂ ਕਿਸੇ ਗਰੀਬ ਧੀ ਨੂੰ ਨਹੀਂ ਦਿੱਤਾ ਜਾਂਦਾ, ਪਰ ਕੁਝ ਲੋਕਾਂ ਦੀ ਸੋਚ ਹੁੰਦੀ ਹੈ ਵੀ ਸ਼ਾਇਦ ਜਿਹੜੇ ਸੰਧਾਰੇ ਨੇ ਵੀ ਕਿਸੇ ਉਸ ਬੱਚੇ ਨੂੰ ਦਿੱਤਾ ਜਾਂਦਾ ਜਿਹਦੇ ਮਾਂ-ਬਾਪ ਨਹੀਂ, ਜਾਂ ਜਿਹੜੀ ਬਿਲਕੁਲ ਗਰੀਬ ਘਰ ਦੀ ਹੈ ਜਾਂ ਲੋੜਵੰਦ ਹੈ, ਕਿਉਂਕਿ ਮੈਂ ਕਹਿਣਾ ਹੁਣ ਵੀ ਧੀਆਂ ਕਦੇ ਵੀ ਲੋੜਵੰਦ ਨਹੀਂ ਹੁੰਦੀਆਂ। ਧੀਆਂ ਸਭ ਤੋਂ ਸਭ ਨੂੰ ਸਭ ਤੋਂ ਵੱਧ ਅਮੀਰ ਬਣਾਉਂਦੀਆਂ ਨੇ, ਭਾਗ ਲੈ ਕੇ ਆਉਂਦੀਆਂ ਨੇ, ਆਪਣੇ ਮੱਥੇ ਦੀਆਂ ਲਕੀਰਾਂ ਉਹ ਆਪ ਲੈ ਕੇ ਆਉਂਦੀਆਂ ਨੇਗੀਆਂ, ਹਨਾ। ਤਾਂ ਇਸ ਕਰਕੇ ਜਿਹੜੇ ਸੰਧਾਰੇ ਨੇ ਇਹ ਧੀਆਂ ਦੇ ਸਤਿਕਾਰ ਵਜੋਂ ਧੀਆਂ ਦੇ ਲਈ ਮਾਪਿਆਂ ਵੱਲੋਂ ਦਿੱਤਾ ਜਾਂਦਾ ਬਹੁਤ ਵੱਡਾ ਤੋਹਫਾ ਹੁੰਦਾ। ਤਾਂ ਇਸ ਕਰਕੇ ਅਸੀਂ ਤਾਂ ਹਰ ਇੱਕ ਧੀ ਨੂੰ, ਹਰ ਵਰਗ ਦੀ, ਹਰ ਹਰ ਕੋਨੇ ਵਿੱਚੋਂ ਆਉਣ ਵਾਲੀ ਧੀ ਨੂੰ ਅਸੀਂ ਬਹੁਤ ਸੋਹਣੇ ਸਤਿਕਾਰ ਦੇ ਨਾਲ ਸੰਧਾਰੇ ਦਿੰਦੇ ਹਾਂ। ਤੇ ਮੈਂ ਮੇਰੇ ਪੰਜਾਬੀਆਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਪੰਜਾਬੀਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਸਾਉਣ ਦੇ ਮਹੀਨੇ, ਸਾਉਣ ਦਾ ਮਹੀਨਾ ਜ਼ਰੂਰੀ ਨਹੀਂ, ਭਾਵੇਂ ਦੀਵਾਲੀ ਹੋਵੇ, ਭਾਵੇਂ ਲੋਹੜੀ ਹੋਵੇ, ਹਰ ਤਿੱਥ ਤਿਉਹਾਰ ਦੇ ਵਿੱਚ ਆਪਣੀਆਂ ਧੀਆਂ ਨੂੰ ਜਿਹੜੀਆਂ ਉਹਨਾਂ ਦੀਆਂ ਸੌਗਾਤਾਂ ਨੇ ਉਹ ਆਪਾਂ ਨੂੰ ਜ਼ਰੂਰ ਭੇਜਣੀਆਂ ਚਾਹੀਦੀਆਂ ਨੇ।
ਭੈਣ ਭਾਵੇਂ ਲੱਖਾਂ ਕਰੋੜਾਂ ਦੀ ਮਾਲਕ ਹੋਵੇ ਜੀ,
ਇੱਕ ਪਾਸੇ
ਹੂੰ
ਉਹਨੂੰ ਰੋਜ਼ਾਨਾ ਲੱਖਾਂ ਕਰੋੜਾਂ ਦੀ ਖੇਡਦੀ ਹੋਵੇ, ਪਰ ਜਦ ਸੌ ਰੁਪਿਆ ਵੀ ਭਾਵੇਂ ਸੌ ਰੁਪਏ ਦੇ ਸ- ਸੰਧਾਰਾ ਪੇਕਿਆਂ ਤੋਂ ਆ ਜੇ, ਪਰ ਉਹ ਲੱਖਾਂ ਕਰੋੜਾਂ ਤੋਂ ਵੀ ਉੱਤੇ ਹੁੰਦਾ।
ਬਿਲਕੁਲ ਜੀ, ਮੈਂ ਬੀਤੇ ਦਿਨ ਆਸਟ੍ਰੇਲੀਆ ਤੋਂ ਆਇਆ। ਮੈਂ ਆਸਟ੍ਰੇਲੀਆ ਦੇ ਬ੍ਰਿਸਬੇਨ ਦੇ ਵਿੱਚ ਇਹ ਮੈਂ ਤੀਆਂ ਸਾਰੇ ਲੱਗੀਆਂ ਮੈਲਬਰਨ ਦੇ ਵਿੱਚ, ਮੈਂ ਬਹੁਤ ਸਾਰੇ ਸ਼ਹਿਰਾਂ 'ਚ ਤੀਆਂ ਦੇ ਵਿੱਚ ਸ਼ਮੂਲੀਅਤ ਕੀਤੀ ਤੇ ਇੱਕ ਬ੍ਰਿਸਬੇਨ ਦੇ ਵਿੱਚ ਘੱਟੋ ਘੱਟ ਇੱਕ ਕੇਨਜ਼ ਦੇ ਵਿੱਚ ਉੱਥੇ ਡੇਢ ਦੋ ਸੌ ਦੀ ਗਿਣਤੀ ਦੇ ਵਿੱਚ ਜਿਹੜੀਆਂ ਕੁੜੀਆਂ ਸੀਗੀਆਂ, ਕੁੜੀਆਂ ਨਹੀਂ ਮਾਤਾਵਾਂ ਅੱਸੀ ਅੱਸੀ ਸਾਲ ਦੀਆਂ ਉੱਥੇ ਆਈਆਂ। ਤੇ ਜਦੋਂ ਮੈਨੂੰ ਪਤਾ ਲੱਗਿਆ, ਅਸੀਂ ਉੱਥੇ ਆਪਣੀ ਥੋੜ੍ਹੀ ਜਿਹੀ ਪਲਾਨ ਬਦਲਿਆ, ਅਸੀਂ ਕਿਹਾ ਵੀ ਇਹਨਾਂ ਮਾਵਾਂ ਨੂੰ ਸੰਧਾਰੇ ਦੇਣੇ ਚਾਹੀਦੇ ਨੇ। ਤੇ ਜਦੋਂ ਅਸੀਂ ਪੀਪੇ ਉਹਨਾਂ ਮਾਵਾਂ ਨੂੰ ਦਿੱਤੇ, ਮੇਰੇ ਗਲ ਲੱਗ ਕੇ ਰੋਈਆਂ ਤੇ ਮੈਨੂੰ ਬੜੀਆਂ ਬੜੇ ਹੀ ਭਾਵਿਕ ਤੇ ਬੜੇ ਦੁਖੀ ਮਨ ਦੇ ਨਾਲ ਲੈ ਕੇ ਆਇਆ। ਕਹਿੰਦੀ ਵੀਰੇ, ਅੱਜ ਤੋਂ ਪੰਜਾਹ ਸਾਲਾਂ ਬਾਅਦ ਅਸੀਂ ਕਹਿੰਦੀ ਇਹ ਪੀਪਾ ਵੇਖਿਆ, ਅਸੀਂ ਤਰਸ ਗਈਆਂ। ਤੇ ਗੱਲ ਉੱਥੇ ਬਾਹਰਲੇ ਮੁਲਕਾਂ ਵਿੱਚ ਰਹਿਣ ਵਾਲੀਆਂ ਨੂੰ, ਉਹਨਾਂ ਨੂੰ ਕੋਈ ਕਿਸੇ ਪੈਸੇ ਦੀ, ਕਿਸੇ ਦੀ ਸ਼ੌਹਰਤ ਦੌਲਤ ਦੀ ਲੋੜ ਨਹੀਂ ਹੁੰਦੀ, ਪਰ ਤੁਹਾਡੇ ਅਨੁਸਾਰ ਉਹਨਾਂ ਦੇ ਲਈ ਇੱਕ ਸੌ ਰੁਪਈਏ ਦਾ ਗਿਫਟ ਹੀ ਮਾਪਿਆਂ ਵੱਲੋਂ ਤੇ ਬਹੁਤ ਵੱਡਾ ਹੁੰਦਾ। ਸੋ ਮਾਪਿਆਂ ਦੇ ਘਰਾਂ ਚੋਂ ਤਾਂ ਆਈਆਂ ਹਵਾਵਾਂ ਵੀ ਉਹਨਾਂ ਨੂੰ ਬਹੁਤ ਵਧੀਆ ਲੱਗਦੀਆਂ ਹੁੰਦੀਆਂ ਨੇ।
ਕੀ ਕਾਰਨ ਮੰਨਦੇ ਹੋ, ਜਦੋਂ ਤਾਂ ਲੋਕ ਅਨਪੜ੍ਹ ਸੀ ਉਦੋਂ ਪਿੰਡਾਂ 'ਚ ਤੀਆਂ ਲੱਗਦੀਆਂ ਸੀ, ਜਦੋਂ ਕਿ ਦੇਸ਼ ਤਰੱਕੀ 'ਚ ਜਾਂ ਸਮਾਜ ਤਰੱਕੀ ਦੀ ਗੱਲ ਕਰ ਰਿਹਾ, ਪਰ ਦੂਸਰੇ ਪਾਸੇ ਜਿਹੜਾ ਪਿੰਡਾਂ 'ਚ ਤੀਆਂ ਇਸ ਕਰਕੇ ਗਾਇਬ ਹੋਈਆਂ ਵੀ ਔਰਤਾਂ ਨੂੰ, ਜਿਹੜੀ ਬੱਚੀਆਂ ਨੂੰ ਬਾਹਰ ਨਹੀਂ ਨਿਕਲਣ ਦਿੰਦੀਆਂ।
ਭਾਵੇਂ ਸਾਡੇ ਲੋਕ ਬਹੁਤ ਜ਼ਿਆਦਾ ਪੜ੍ਹ ਗਏ, ਪੀ ਐਚ ਡੀਆਂ ਤੱਕ ਕਰ ਗਏ, ਪ੍ਰੋਫੈਸਰ ਲੱਗ ਗਏ, ਪਰ ਉਹਨਾਂ ਦੀ ਸੋਚ ਨਹੀਂ ਪੜ੍ਹੀ। ਸੋਚ ਉਹਨਾਂ ਦੀ ਉੱਥੇ ਹੀ ਹੈ। ਪਹਿਲਾਂ ਲੋਕ ਅਨਪੜ੍ਹ ਭਾਵੇਂ ਸੀਗੇ, ਉਹਨਾਂ ਦੇ ਘਰ ਕੱਚੇ ਸੀ, ਹਨਾ, ਪਰ ਉਹਨਾਂ ਦੇ ਦਿਲ ਪੱਕੇ ਸੀ, ਉਹਨਾਂ ਦੀਆਂ ਸੋਚਾਂ ਪੱਕੀਆਂ ਸੀ, ਉਹ ਈਮਾਨ ਦੇ ਪੱਕੇ ਸੀ। ਅੱਜ ਭਾਵੇਂ ਅਸੀਂ ਮਹਿਲਾਂ ਕੋਠੀਆਂ ਬਹੁਤ ਕੁਝ ਛੱਤ ਲਿਆ, ਬਹੁਤ ਕੁਝ ਕਰ ਲਿਆ, ਪਰ ਸਾਡੇ ਦਿਲ ਨਹੀਂ ਹੈਗੇ, ਸਾਡੇ ਜਿਗਰੇ ਨਹੀਂ ਹੈਗੇ, ਸਾਡੇ ਈਮਾਨ ਨਹੀਂ ਹੈਗੇ, ਹਨਾ। ਮੈਨੂੰ ਲੱਗਦਾ ਵੀ ਮੈਂ ਤਾਂ ਆਪਣੀ ਰਿਸਰਚ ਦੇ ਵਿੱਚ ਲਾ ਲਓ ਜਾਂ ਜਿੱਥੇ ਤੱਕ ਮੈਂ ਗਿਆ, ਮੈਂ ਕਹਿੰਦਾ ਵੀ ਜਿਹੜੇ ਉਹ ਪਿੰਡਾਂ ਵਾਲੇ ਲੋਕ ਸੀ, ਉਹਨਾਂ ਵਰਗਾ ਕੋਈ ਵਿਦਵਾਨ ਹੋ ਨਹੀਂ ਸਕਦਾ, ਉਹਨਾਂ ਵਰਗਾ ਕੋਈ ਦਿਲਦਾਰ ਹੋ ਨਹੀਂ ਸਕਦਾ, ਉਹਨਾਂ ਵਰਗੀ ਮਮਤਾ ਕਿਤੇ ਮਿਲ ਨਹੀਂ ਸਕਦੀ, ਜਿਹੜੀਆਂ ਉਹ ਬਜ਼ੁਰਗਾਂ ਦੇ ਵਿੱਚ ਜਾਂ ਸਾਡੀਆਂ ਜਿਨ੍ਹਾਂ ਨੂੰ ਅਸੀਂ ਅਨਪੜ੍ਹ ਬੀਬੀਆਂ ਕਹਿੰਦੇ ਸੀ, ਉਹਨਾਂ ਦੀ ਹਰ ਗੱਲ ਦੇ ਵਿੱਚ ਤਰਕ ਹੁੰਦਾ ਸੀ। ਘਰ ਦੇ ਵਿੱਚ ਕੋਈ ਵੀ ਚੀਜ਼ ਹੁੰਦੀ ਸੀ, ਜਿਹੜੀ ਗੱਲ ਉਹ ਕਹਿੰਦੀ ਸੀ ਉਹਦੇ ਵਿੱਚ ਕੋਈ ਨਾ ਕੋਈ ਤਰਕ ਹੁੰਦਾ ਸੀ। ਅਸੀਂ ਕਰੋਨਾ ਐਡੀ ਵੱਡੀ ਭੈੜੀ ਬਿਮਾਰੀ ਦੇ ਵਿੱਚੋਂ ਗੁਜ਼ਰ ਕੇ ਗਏ ਹਾਂ, ਸਾਡੀਆਂ ਬੀਬੀਆਂ ਤਾਂ ਉਹਨਾਂ ਸਮਿਆਂ ਦੇ ਵਿੱਚ ਗੋਹੇ ਨਾਲ ਲੇਪ ਕਰਦੀਆਂ ਸੀ। ਹੈਂ, ਜਦੋਂ ਬੱਚਾ ਹੁੰਦਾ ਸੀ ਉਦੋਂ ਘਰ ਦੇ ਬਾਹਰ ਇੱਕ ਧੂਈ ਲਾ ਕੇ ਪਤਾ ਲੱਗਦਾ ਸੀ ਵੀ ਜਣੇਪੇ ਵਾਲਾ ਘਰ ਆ। ਉਹ ਧੂਈ ਬਾਲਣ ਦਾ ਮਤਲਬ ਹੀ ਹੁੰਦਾ ਸੀ ਕੋਈ ਮਤਲਬ ਕਿ ਐਦਾਂ ਦੇ ਜ਼ਹਿਰੀਲੇ ਕੀਟਾਣੂ ਸਾਡੇ ਅੰਦਰ ਨਾ ਪ੍ਰਵੇਸ਼ ਕਰ ਜਾਣ। ਗੋਹੇ ਦਾ ਲੇਪ ਇਸ ਕਰਕੇ ਕਰਦੀਆਂ ਸੀ ਵੀ ਸਾਡੇ ਘਰ ਦੇ ਵਿੱਚ ਕੋਈ ਬਿਮਾਰੀ ਦਾ ਪ੍ਰਵੇਸ਼ ਨਾ ਹੋਵੇ, ਹਨਾ। ਤਾਂ ਮੈਨੂੰ ਲੱਗਦਾ ਵੀ ਉਹਨਾਂ ਦੇ ਹਰ ਗੱਲ ਦੇ ਵਿੱਚ ਜੇ ਉਹ ਰਾਤ ਨੂੰ ਕਹਿ ਕਹਿ ਦਿੰਦੀਆਂ ਸੀ ਵੀ ਝਾੜੂ ਨਹੀਂ ਮਾਰਨਾ, ਉਹ ਝਾੜੂ ਨਾ ਮਾਰਨ ਦਾ ਕਾਰਨ ਇਹ ਹੁੰਦਾ ਸੀ, ਉਦੋਂ ਗਹਿਣੇ ਗੱਟੇ ਜ਼ਿਆਦਾ ਪਹਿਨਦੀਆਂ ਸੀ, ਵੀ ਕਿਸੇ ਦਾ ਥੋੜ੍ਹਾ ਬਹੁਤਾ ਸੋਨਾ ਜਾਂ ਕੋਈ ਗਹਿਣਾ ਥੱਲੇ ਨਾ ਡਿੱਗ ਜੇ ਕਿਤੇ, ਉਹ ਜਦੋਂ ਆਪਾਂ ਝਾੜੂ ਮਾਰਾਂਗੇ ਤੇ ਇੱਕ ਕੂੜੇ ਵਿੱਚ ਨਾ ਹੁੰਝਿਆ ਜਾਵੇ। ਉਹਦਾ ਲੌਜਿਕ ਇਹ ਹੁੰਦਾ ਸੀ। ਭਾਵੇਂ ਉਦੋਂ ਆਟਾ ਤਿੜਕਣਾ, ਜਿੰਨੇ ਵੀ ਵਹਿਮ ਪਾਏ ਜਾਂਦੇ ਸੀ, ਜਿਵੇਂ ਕੋਈ ਟੂਣਾ ਕਰਿਆ ਜਾਂਦਾ ਸੀ, ਉਹ ਟੂਣੇ ਦੇ ਵਿੱਚ ਵੀ ਬਹੁਤ ਵੱਡਾ ਲੌਜਿਕ ਹੁੰਦਾ ਸੀ। ਪਹਿਲਾਂ ਜਦੋਂ ਟੂਣੇ ਕਰੇ ਜਾਂਦੇ ਸੀ ਨਾ, ਚਰਸਤਿਆਂ ਦੇ ਵਿੱਚ ਹੀ ਟੂਣੇ ਕਿਉਂ ਕਰੇ ਜਾਂਦੇ ਸੀ? ਉਹਦੇ ਉਹ ਉਹਦੇ ਵਿੱਚ ਕੋਈ ਸ਼ਰਾਬ ਦੀ ਬੋਤਲ ਲਾ ਲਓ ਜਾਂ ਕੋਈ ਤੇਲ ਦੀ ਬੋਤਲ ਲਾ ਲਓ, ਇਹ ਰੱਖੇ ਜਾਂਦੇ ਸੀ। ਉਹ ਉਹ ਇੱਕ ਇੱਕ ਉਹਦਾ ਪਹਿਚਾਣ ਹੁੰਦੀ ਸੀ। ਮੰਨ ਲਾ ਉਦੋਂ ਇੱਕ ਦੂਜੇ ਪਿੰਡਾਂ ਤੱਕ ਸਾਧਨ ਨਹੀਂ ਹੁੰਦੇ ਸੁਨੇਹਾ ਪਹੁੰਚਾਉਣ ਦੇ ਲਈ, ਤਾਂ ਉਹ ਤਾਂ ਉਹ ਜਦੋਂ ਕੋਈ ਵੈਦ ਵਗੈਰਾ ਆਉਂਦਾ ਤੇ ਉਹਦੇ ਤੱਕ ਪਤਾ ਲੱਗਦਾ, ਜਦੋਂ ਟੂਣਾ ਕਰਿਆ ਹੁੰਦਾ ਸੀ ਨਾ, ਉੱਥੇ ਜਾ ਕੇ ਉਹ ਦੇਖਦਾ ਹੁੰਦਾ ਸੀ ਵੀ ਇਹਦਾ ਮਤਲਬ ਜੇ ਪਿੰਡ ਦੇ ਵਿੱਚ ਕੋਈ ਔਰਤ ਬਿਮਾਰ ਹੈ, ਹਨਾ, ਤਾਂ ਉਹ ਟੂਣੇ ਦੇ ਵਿੱਚ ਕੁਝ ਸਮਾਨ ਰੱਖਿਆ ਜਾਂਦਾ ਜਾਂਦਾ ਸੀ, ਚੂੜੀਆਂ, ਹਨਾ, ਸੰਧੂਰ ਵਗੈਰਾ। ਉੱਥੋਂ ਵੈਦ ਨੂੰ ਸੁਨੇਹਾ ਲੱਗਦਾ ਸੀ ਵੀ ਫਲਾਣੇ ਪਿੰਡ ਦੇ ਵਿੱਚ ਕੋਈ ਨਵੀਂ ਵਿਆਹੀ ਔਰਤ ਬਹੁਤ ਭੈੜੀ ਬਿਮਾਰ ਆ। ਉਹ ਵੈਦ ਆਪਣਾ ਆਪਣੀਆਂ ਦਵਾਈਆਂ ਲੈ ਕੇ ਉਸ ਪਿੰਡ ਦੇ ਵਿੱਚ ਪਹੁੰਚਦੇ ਸੀ। ਜੇ ਕਿਤੇ ਸ਼ਰਾਬ ਦਾ ਅਧੀਆ ਜਿਹਾ ਪਿਆ ਹੁੰਦਾ, ਉਹਦਾ ਮਤਲਬ ਇਹ ਹੁੰਦਾ ਸੀ ਵੀ ਇਸ ਪਿੰਡ ਦੇ ਵਿੱਚ ਕੋਈ ਸ਼ਰਾਬ ਨਾਲ ਪੀੜਤ ਬੰਦਾ ਬਿਮਾਰ ਹੈ।
ਇਹ ਲੌਜਿਕ ਹੁੰਦੇ ਸੀ ਟੂਣਿਆਂ ਦੇ। ਅੱਜ ਅਸੀਂ ਟੂਣਿਆਂ ਨੂੰ ਕਿੱਧਰ ਲੈ ਗਏ? ਅੱਜ ਅਸੀਂ ਆਪਣੀ ਤਰੱਕੀ ਲਈ ਟੂਣੇ ਵਰਤਣ ਲੱਗ ਗਏ। ਅੱਜ ਅਸੀਂ ਇੱਕ ਇੱਕ ਦੂਜੇ ਨੂੰ ਬਰਬਾਦ ਕਰਨ ਦੇ ਲਈ ਟੂਣੇ ਵਰਤ ਗਏ। ਉੱਥੇ ਮਾੜੀ ਮਾੜੀ ਗੱਲ ਦੇ ਵਿੱਚ ਸਾਡੀਆਂ ਮਾਤਾਵਾਂ ਦੀ ਹਰ ਗੱਲ ਦੇ ਵਿੱਚ ਬਹੁਤ ਵੱਡੇ ਵੱਡੇ ਲੌਜਿਕ ਸੀ, ਜਿਹਨੂੰ ਅਸੀਂ ਸਮਝ ਨਹੀਂ ਸਕੇ। ਜੇ ਅੱਜ ਵੀ ਅਸੀਂ ਉਹਨਾਂ ਦੀਆਂ ਬੋਲੀਆਂ, ਉਹਨਾਂ ਦੇ ਗੀਤਾਂ ਨੂੰ ਬਹੁਤ ਨੇੜੇ ਤੋਂ ਪੜ੍ਹੀਏ ਤਾਂ ਬਹੁਤ ਕੁਝ ਸਿੱਖਦਾ। ਮੈਂ ਤਾਂ ਆਪਣੀ ਪੀ ਐਚ ਡੀ ਦੀ ਜਿੰਨੀ ਜਿੰਨਾ ਵੀ ਡਾਟਾ ਸੀ, ਮੈਂ ਤਾਂ ਇਹਨਾਂ ਮਾਤਾਵਾਂ ਤੋਂ ਇਕੱਠਾ ਕਰਿਆ। ਅਸੀਂ ਤਾਂ ਕੱਲੀ ਕੱਲੀ ਚੀਜ਼ ਉਹਨਾਂ ਤੋਂ ਸਿੱਖ ਰਹੇ ਹਾਂ। ਸਾਨੂੰ ਲੱਗਦਾ ਵੀ ਨਹੀਂ, ਅਸੀਂ ਤਾਂ ਬਹੁਤ ਵੱਡਾ ਖਜ਼ਾਨਾ ਖੋ ਚੁੱਕੇ ਹਾਂ। ਜੇ ਅੱਜ ਦੀ ਨੌਜਵਾਨ ਪੀੜ੍ਹੀ ਦੀ ਅੱਜ ਦੀ ਗੱਲ ਕਰੀਏ, ਭਾਵੇਂ ਸਾਡੀਆਂ ਕੁੜੀਆਂ ਅੱਜ ਕੱਲ੍ਹ ਪੀ ਐਚ ਡੀ ਕਰ ਗਈਆਂ, ਵੱਡੀਆਂ ਵੱਡੀਆਂ ਪ੍ਰੋਫੈਸਰ ਲੱਗ ਗਏ, ਪਰ ਉਹ ਉਹ ਪੜ੍ਹ ਹੀ ਗਈਆਂ, ਪਰ ਉਹਨਾਂ ਕੋਲ ਗਿਆਨ ਤਾਂ ਨਹੀਂ। ਉਹਨਾਂ ਤੋਂ ਕੋਈ ਚੀਜ਼ ਸਿੱਖ ਕੇ ਦੇਖੋ, ਨਹੀਂ ਹੈਗੀ ਉਹਨਾਂ ਕੋਲੇ। ਇੱਕ ਇੱਕ ਬਜ਼ੁਰਗ ਮਾਂ ਕੋਲੇ ਬੈਠ ਜਾਓ, ਉਹ ਗੱਲਾਂ ਗੱਲਾਂ ਦੇ ਵਿੱਚ ਸਾਨੂੰ ਇੰਨਾ ਕੁਝ ਦੱਸ ਦੂ ਤੇ ਇੱਕ ਪੜ੍ਹੀ ਲਿਖੀ ਔਰਤ ਸਾਨੂੰ ਨਹੀਂ ਦੱਸ ਸਕਦੀ। ਪੜ੍ਹੀ ਲਿਖੀ ਔਰਤ ਸਿਰਫ ਬੱਚੇ ਨੂੰ ਕਹੇਗੀ, ਬੇਟਾ ਜਾਓ, ਬੇਟਾ ਫੋਨ ਦੇਖੋ, ਬੇਟਾ ਰੂਮ ਦੇ ਵਿੱਚ ਜਾਓ, ਬੇਟਾ ਏਸੀ ਦੇ ਵਿੱਚ ਜਾਓ। ਸਾਡੀਆਂ ਮਾਵਾਂ ਕਹਿੰਦੀਆਂ, ਬੇ ਪੁੱਤ ਜਾ, ਉਹ ਮਿੱਟੀ 'ਚ ਖੇਡ ਲਾ, ਬੇ ਪੁੱਤ ਜਾ, ਉਹ ਦਰਖਤ ਤੇ ਚੜ੍ਹ ਜਾ, ਜਾਂ ਪੁੱਤ ਤੂੰ ਖੇਤ ਜਾ, ਫਲਾਨੇ ਬੰਦੇ ਨੂੰ ਰੋਟੀ ਦੇ ਕੇ ਆ। ਉਹ ਕਿੱਡੀਆਂ ਕਿੱਡੀਆਂ ਅਮੀਰ ਗੱਲਾਂ ਹੁੰਦੀਆਂ ਸੀਗੀਆਂ। ਤਾਂ ਇਸ ਕਰਕੇ ਅਸੀਂ ਸਾਡੀਆਂ ਦਾਦੀਆਂ ਪੜਦਾਦੀਆਂ ਨੂੰ ਕਿਵੇਂ ਮਾੜਾ ਕਹਿ ਦਾਂਗੇ? ਤਾਂ ਮੈਨੂੰ ਲੱਗਦਾ ਵੀ ਜਿੱਥੇ ਸਾਡੀਆਂ ਬਜ਼ੁਰਗ ਮਾਤਾਵਾਂ ਬੈਠੀਆਂ ਨੇ, ਸਾਨੂੰ ਉਹਨਾਂ ਦੀਆਂ ਬੁੱਕਲਾਂ 'ਚ ਬਹਿ ਕੇ ਬਹੁਤ ਕੁਝ ਸਿੱਖ ਲੈਣਾ ਚਾਹੀਦਾ। ਅਸੀਂ ਤਾਂ ਸਾਡੀ ਗੁਰੂ ਮਾਂ ਡਾਕਟਰ ਪ੍ਰਭ ਸ਼ਰਨ ਕੌਰ ਸਿੱਧੂ, ਉਹਨਾਂ ਦੀ ਬੁੱਕਲ 'ਚ ਬੈਠੇ ਹਾਂ। ਜੋ ਕੁਝ ਮੈਂ ਬੋਲ ਰਿਹਾ, ਅਸੀਂ ਉਹਨਾਂ ਤੋਂ ਗ੍ਰਹਿਣ ਕੀਤਾ। ਉਹਨਾਂ ਦੀ ਸਤੱਤਰ ਅਠੱਤਰ ਸਾਲ ਦੀ ਉਮਰ ਹੋ ਗਈ, ਉਹਨਾਂ ਨੇ ਆਪਣੀਆਂ ਦਾਦੀਆਂ ਪੜਦਾਦੀਆਂ ਤੋਂ ਬਹੁਤ ਕੁਝ ਇਕੱਠਾ ਕਰਿਆ। ਉਹਨਾਂ ਨੇ ਸਾਨੂੰ ਦੱਸਿਆ, ਅਸੀਂ ਅੱਗੇ ਆਉਣ ਵਾਲੀਆਂ ਅਸੀਂ ਪੀੜ੍ਹੀਆਂ ਨੂੰ ਦੱਸ ਰਹੇ ਹਾਂ। ਸੋ ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਨੇ, ਇਹਨੂੰ ਸੰਭਾਲਣ ਦੀ ਲੋੜ ਹੈ।